ਜਿੱਦ ਦੇ ਦਾਣੇ ਆਣਗੇ ਜੀਵਾਜਨ ਕੋਏ ਸਾਰੇ ਦਾਣੇ ਆਣਦੇ ਜੀ ਆ ਉਹ ਖੁਰੇ ਤੂੰ ਦਾਲ ਇਹਨੇ ਜੀ ਮਾਰ ਕੇ ਖਾ ਗਿਆ ਤੂੰ ਕਹਿੰਦਾ ਮੈਂ ਵੇਚ ਲੂ ਇਹ ਕਹਿੰਦਾ ਅਸੀਂ શ્રેષ્ઠਾਂ શ્રેષ્ઠ ਨਹੀਂ ਆ ਜਿਹੜਾ શ્રેષ્ઠ ਕਹਿੰਦਾ ਆਪਣੇ ਆਪ ਨੂੰ ਉਹੀ ਤਾਂ ਨੀਚ ਹੈ ਜਿਹੜਾ ਕਹਿੰਦਾ ਮੈਂ ਜਾਣ ਲਿਆ ਸਭ ਕੁਝ ਉਹ ਹੀ ਤਾਂ ਜਾਣਣਾ ਐ ਸੋਈ ਅਜਾਣ ਕਹੇ ਬੇਜਾਨ ਜਿਹੜੇ ਬ੍ਰਹਮ ਗਿਆਨੀ ਦਾ ਬੋਲ ਲਾਉਂਦੇ ਨੇ ਉਹ ਹੀ ਤਾਂ ਜਾਣਣਾ ਐ ਸੋਈ ਅਜਾਣ ਕਹੇ ਮੈਂ ਜਾਨਣਾ ਜਾਨੁਣ ਹਾਲ ਨੂੰ ਛਾਨਾ ਰੇ ਜਾਨਣ ਹਾਲ ਤਾਂ ਛੜੀ ਨਹੀਂ ਜਾਨਣ ਤਾਂ ਲਵੇ ਜੀ ਤੁਸੀਂ ਜਾਨਣ ਹਾਲ ਹੁੰਦਾ ਕੌਣ ਬੈਸ਼ਨਨ ਕੇ ਵਿਖੇ ਵਿਰਾਜੈ ਸੂਦਰ ਭੀ ਵਹਿਣਾ ਹੈ ਨਾ ਤਾਂ ਬੈਸ਼ਨੂ ਦੇ ਵਿਖੇ ਵਿਰਾਜਦਾ ਨਾ ਝੂਦਰਾ ਸੂਦਰ ਭੀ ਵਹਿਣਾ ਹੈ ਸੂਦਰ ਵੀ ਨਹੀਂ ਆਓ ਮੈਨੂੰ ਵੀ ਨਹੀਂ ਆਓ ਕੋਲ ਬੈਸ਼ਨੂ ਅਰ ਸੂਦਰ ਦਾ ਇੱਕ ਆਪਾ ਬੈਸ਼ਨੂ ਆਪ ਸਭ ਤੋਂ ਪਵਿੱਤਰ ਮੰਨਦਾ ਆਪਣੇ ਆਪ ਨੂੰ ਰਿਵਾਇਸ਼ ਨੂੰ ਹੱਲ ਤੁਸੀਂ ਨਾ ਇਹ ਧੋ ਕੇ ਲੱਕੜੀਆਂ ਧੋ ਕੇ ਰੋਟੀ ਬਗਾਉਂਦੇ ਤੇ ਇਹਨਾਂ ਦੇ ਵਿੱਚੇ ਰਿਵਾਇਸ਼ ਨੂੰ ਜਿਹਾ ਦੋ ਜੁੱਲਾ ਕਰਨਾ ਸਵਾਤ ਜਮੀਨ ਪੱਟ ਕੇ ਥੱਲੇ ਜੁੱਲਾ ਕਰਨਾ ਉਹ ਰਿਵਾਇਸ਼ ਨੂੰ ਦੀ ਕੈਟਾਗਰੀਆਂ ਦੇ ਵਿੱਚੇ ਨੇ ਬਹੁਤ ਅਸੀਂ ਪਵਿੱਤਰ ਆ ਅਸ਼ੂਦਾ ਦੇ ਵਿੱਚ ਆ ਨਾ ਰਿਵਾਇਸ਼ ਉਹ ਰਿਵਾਇਸ਼ ਨਹੀਂ ਹੈ ਬੈਜ ਨੂੰ ਐ ਕਹਾਲ ਜਿਹੜਾ ਆਪਣਾ ਨੂੰ ਬੈਜ ਨੂੰ ਸਮਝਦਾ ਅਸਲ ਜੋ ਬੈਜ ਨੂੰ ਹੈ ਇਹਦੀ ਜਿੱਦ ਦੇ ਦਾਣੇ ਅੰਨ ਕੇ ਜੀਵਾਇ ਨਾ ਕੋਏ ਸਾਰੇ ਦਾਣੇ ਅੰਨ ਦੇ ਜੀ ਹੈ ਉਹ ਖਨੇ ਤੂੰ ਦਾਲ ਇਹਨੇ ਜੀ ਮਾਰ ਕੇ ਖਾ ਗਿਆ ਤੂੰ ਕਹ ਰ ਮੈਂ ਬੈਜ ਨੂੰ ਸਾਗ ਸਬਜੀ ਉਹ ਵੀ ਉਹਦੇ ਵਿੱਚ ਵੀ ਜੀ ਦੇ ਮਾਰ ਕੇ ਖਾਦੇ ਨੇ ਤਾ ਪੱਤੀ ਤੋੜੇ ਬਾਲ ਨਹੀਂ ਪੱਤੀ ਪੱਤੀ ਜੀਓ ਪੱਤੇ ਪੱਤੇ ਜੀਵਨ ਤੂੰ ਕਹਣਾ ਮੈਂ ਬੈਜ ਨੂੰ ਆ ਤੂੰ ਬੁੱਧੀ ਹੀਨ ਬੁੱਧੀ ਹੀਨ ਕਰਕੇ ਆਪਣੇ ਆਪ ਨੂੰ ਬੈਸ਼ਰੂ ਮੰਨਦਾ ਹੈ ਬੈਸ਼ਰੂ ਹੈ ਨਹੀਂ ਥੋੜੀ ਅਕਲ ਕਰਕੇ ਆਪਣੇ ਆਪ ਨੂੰ ਬੈਸ਼ਰੂ ਬੁਲਣਾ ਹੋਰ ਗੱਲ ਹੈ ਬੈਸ਼ਰੂ ਹੋਰ ਹੋਰ ਗੱਲ ਹੈ ਬੈਸ਼ਰੂ ਕੌਣ ਬੈਸ਼ਰੂ ਸੋ ਜਿਸ ਉੱਪਰ ਸੋ પ્રસન્ન ਜਿਹਦੇ ਤੇ ਪਰਮੇਸ਼ਰ ਪ੍ਰਸਾਨਾ ਬੈਸ਼ਰੂ ਵੈਸਨ ਕੀ ਮਾਇਆ ਤੇ ਹੋਏ ਪਿੰਦ ਬੈਸ਼ਰੂ ਤਾਂ ਉਹ ਹੰਦਾ ਗੂੜ ਗੌੜਨ ਭੀਲ ਭੀਕਰ ਬ੍ਰਹਮ ਸੇਖ ਸਰੂਪ ਗੂੜ ਗੌੜ ਗੌੜ ਬ੍ਰਾਹਮਣੁੱਦ ਦੇ ਗੌੜ ਬ੍ਰਾਹਮਣਾਂ ਦੀ ਇੱਕ ਜਾਤੀ ਹੈ ਗੌੜ ਬ੍ਰਾਹਮਣ ਅਰਮੇਦੀਆ ਕਰਦੇ ਰਹੇ ਨੇ ਆਦਮੀ ਦੀ ਬਲੀ ਦਿੰਦੇ ਰਹੇ ਨੇ ਗੌੜ ਬ੍ਰਾਹਮਣ ਯਜਦਾਰ ਕੇ ਬਹੁਤ ਗੂੜ ਗਿਆਨ ਵਾਲੇ ਹੋਏ ਪੁਰਬਾਉ ਨੂੰ ਨਹੀਂ ਬੰਦਾ। ਧਰਬਨੀ ਆਦਮੀ ਦੀ ਬਲੀ। ਉਹ ਜਿਹੜਾ ਰਾਜਾ ਕਰਦਾ ਨਾ ਮੈਦੇ ਅੱਗ ਉਹ ਇਹਨਾਂ ਦਾ ਹੀ ਹੈ ਲੈ। ਗੂੜ ਗਿਆਨ ਵਾਲੇ ਗੌਰਵ ਬ੍ਰਾਹਮਣ। ਜਿਆਦਾ ਗੂੜ ਜਿਹਨੂੰ ਤੋਂ ਜਿਆਦਾ ਗੂੜ ਵਿਦਿਆਰਥੀ ਗਿਆਨ। ਆ ਜਿਹੜੇ ਦੂਰੇ ਐ। ਇਹ ਸੰਪੁਰਤ ਸ਼ਾਸਤਰ ਦਾ ਗਿਆਨ ਵਾਲੇ ਨੇ। ਪੁਰਬਾਉ ਨੂੰ ਨਹੀਂ ਬੰਦਾ ਗੌਰਵ ਬ੍ਰਾਹਮਣ। ਗੁੱਡ ਪਾਪ ਨੇ ਉਹਦੇ ਵਾਸਤੇ ਕੁਛ ਐ ਸਾਡੇ ਵਾਸਤੇ ਵੀ ਗੁੱਡ ਪਾਪ ਕੁਛ ਨਹੀਂ ਐ ਜੋ ਬ੍ਰਮਗਾਨੀਆਂ ਦੇ ਵਾਸਤੇ ਪੁਰਨ ਪਾਪ ਕੁਛ ਨਹੀਂ ਹੁੰਦਾ ਗੁੱਡ ਵੀ ਲਿਖਿਆ ਨਾ ਗੌੜ ਦੇ ਗੁੱਡ ਗੌਡ ਗੁੱਡ ਗਿਆਨ ਵਾਲੇ ਗੌੜ ਹੈ ਗੁੱਡ ਗੌਡ ਨੂੰ ਅਪੀਲ ਭੀ ਕਰ ਨਾ ਨਾ ਗੁੱਡ ਗੌੜ ਹੈ ਉਹ ਨਾ ਭੀ ਨਾ ਭੀ ਲੈ ਉਹਨੇ ਭੀ ਲੈ ਪੀਲ ਨਾ ਇਹਨਾਂ ਉਹਦਾ ਤੀਰ ਮਾਰਿਆ ਸੀ ਕ੍ਰਿਸ਼ਨ ਤੇ ਅਸਲ ਜਿਹੜੇ ਨੇ ਆਦੀਵਾਸੀ ਜਿੱਥੇ ਹੁਣਾ ਉੱਤੇ ਦੱਖਣ ਦੇ ਵਿੱਚ ਜਿਹੜਾ ਪਹਾੜੀ ਇਲਾਕਾ ਹੈ ਆਦੀਵਾਸੀ ਰੂਪ ਹੀ ਲਗਦੇ ਸ਼ਿਕਾਰੀ ਸ਼ਿਕਾਰ ਘੜਨਾ ਰਖੋ ਉਹ ਪੀਲ ਨੇ ਉਹ ਪੀਲੇ ਪੀਕਰ ਬ੍ਰਹਮਸ਼ੇਖ ਸਰੂਪ ਦਾ ਬ੍ਰਹਮਾ ਨਾ ਸ਼ੇਖ ਕਿ ਵੀ ਦੀ ਹੋ ਰਾਤ ਦਿਵਸ ਨਾ ਮਦ ਉਰਦਨ ਭੂਮ ਆਕਾਸ਼ ਅਨੂਪ ਰਾਤ ਦਿਵਸ ਨਾ ਮਦ ਨਾ ਰਾਤ ਆ ਨਾ ਦਿਨ ਨਾ ਦੋਹਾਂ ਦਾ ਵਿਚਾਲਾ ਆਪਾਂ ਕਹਿੰਦੇ ਦੋ ਵੇਲੇ ਮਿਲਦੇ ਨੇ ਸਵੇਰ ਸ਼ਾਮ ਦੇ ਆਪਾਂ ਬਣਾਏ ਹੋਏ ਨੇ ਇਹ ਵੇਲੇ ਸੰਧਿਆ ਕਰਨੀ ਚਾਹੀਦੀ ਆ ਉੱਛ ਨਹੀਂ ਉਰਦਨ ਭੂਮ ਆਕਾਸ਼ ਉਰਦ ਹੈ ਨਾ ਭੂਮ ਹੈ ਨਾ ਆਕਾਸ਼ ਕੁਛ ਨਹੀਂ ਉਹ ਆਕਾਸ਼ ਦੇ ਵਿੱਚ ਕਿਤੇ ਨਹੀਂ ਹੈ ਜੇ ਤੁਸੀਂ ਕਹੋ ਇਹ ਜਗ੍ਹਾ ਹੈਗਾ ਕਿਥੇ ਕੋਈ ਆਕਾਸ਼ ਦੇ ਵਿੱਚ ਵੀ ਪੁੱਜਦੇ ਨੇ ਆਕਾਸ਼ ਦੀ ਵੀ ਪੂਜਾ ਕਰਦੇ ਨੇ ਧਰਤੀ ਦੀ ਵੀ ਪੂਜਾ ਕਰਦੇ ਨੇ ਤੱਤੀ ਦੀ ਪੂਜਾ ਨਹੀਂ ਕਰਦੇ ਧਰਤੀ ਦੀ ਪੂਜਾ ਕਹਿੰਦੇ ਕਰਦੇ ਨੇ ਉਹ ਇਹ ਕਹਿੰਦੇ ਧਰਤੀ ਵਿੱਚ ਨਹੀਂ ਹੈ ਸੂਰਜ ਦੀ ਪੂਜਾ ਕਰਦੇ ਨੇ ਸੂਰਜ ਵਿੱਚ ਨਹੀਂ ਹੈ ਪੂਜਾ ਤਾਂ ਰੁੱਕ ਗਏ ਰਹੇ ਹਨ ਕੋਈ ਜਾਤ ਪੂਜਣ ਲੋਕ ਯੋਗ ਨਹੀਂ ਹੈ ਕੋਈ ਵੀ ਜਾਤ ਪੂਜਣ ਯੋਗ ਨਹੀਂ ਹੈ ਭੀਲਾਂ ਦੇ ਵਿੱਚ ਕੋਈ ਆਦਮੀ ਨੂੰ ਭੀਲ ਪੂਜਦੇ ਹੋਣਗੇ ਜੇ ਭੀਲ ਹੈ ਦੀ ਤਾਂ ਭੀਲ ਪੂਜਣ ਦੇ ਯੋਗ ਨਹੀਂ ਕੋੜ ਬ੍ਰਾਹਮਣਾਂ ਚ ਗੌੜ ਨੂੰ ਕਿਸ ਨੂੰ ਪੂਜਦੇ ਹੋਣਗੇ ਗੌੜਾ ਜਿਹਦਾ ਇਰੀਨਾ ਵਾਲਾ ਕੋਈ ਵੀ ਗੌੜ ਪੂਜਣ ਯੋਗ ਨਹੀਂ ਹੈ ਐਸ ਤਰੀਕੇ ਨਾਲ ਕਹੜਾ ਗਰੀ ਕਰੀਆਂ ਨੇ ਸਨਕ ਸੰਦਲ ਜਿਹ ਹੈ ਨਹੀਂ ਉਹ ਸੰਕ ਸੰਦਲ ਦੇ ਜਿੰਨੇ ਚੇਲੇ ਨੇ ਕੋਈ ਕਿਸੇ ਨੂੰ ਪੂਝ ਨਹੀਂ ਸਕਦੇ ਆਦਮੀ ਨੂੰ ਅਡਾੜ ਕੱਟ ਕੇ ਵੀ ਫਿਰ ਅ ਦੇਖੋ ਕਿਸ ਤਰੀਕੇ ਨਾਲ ਕੱਟਿਆ ਪਹਿਲਾਂ ਸੁਚੇਤਾਰ ਤੇ ਕਹਤਾ ਯਾਦ ਪਾਤ ਹੈ ਨਹੀਂ ਉਹਦੀ ਸਰੀਰ ਨਹੀਂ ਦੇ ਦੀ ਇਹ ਨਹੀਂ ਉਹ ਨਹੀਂ ਹੁਣ ਕੱਲੀ ਕੱਲੀ ਕੈਟਾਗਰੀ ਨੂੰ ਕੱਟ ਰਹੇ ਨੇ ਐਨੀ ਬਰੀਕੀ ਨਾਲ ਕੱਟਣ ਦੇ باوجود ਵੀ ਆਦਮੀ ਫਿਰ ਸਿਕ ਮੰਨਣ ਨੂੰ ਤਿਆਰ ਨਹੀਂ ਐਨੀ ਬਰੀਕੀ ਨਾਲ ਆਦ ਗੁਰੂ ਗ੍ਰੰਥ ਸਾਹਿਬ ਨੇ ਕੱਟਿਆ ਨਹੀਂ ਵਿਅਕਤੀ ਪੂਜਾ ਨੂੰ ਇੰਦੀ ਬ੍ਰੀਕੀ ਨਾਲ ਇੰਨੀ ਮਤਲਬ ਹੈ ਸਿੱਦਤ ਨਾਲ ਜੋਰ ਦੇ ਕੇ ਗੁਰੂ ਗ੍ਰੰਥ ਸਾਹਿਬ ਨੇ ਤੁਹਾਨੂੰ ਛੜਾਇਆ ਜਿੱਦੀ ਬ੍ਰੀਕੀ ਨਾਲ ਇੱਥੇ ਛੜਾਇਆ ਆ ਆਕਾਲ ਉੱਤੇ ਤਾਂ ਹੈ ਕਿ ਅਕਾਲ ਦੀ ਪੂਜਾ ਕਰ ਲਈਏ ਪੂਜਾ ਅਕਾਲ ਕੀ ਪਰਚਾਈ ਸ਼ਬਦ ਦਾ ਹਜ਼ਾਰ ਖਾਲਸੇ ਦਾ ਤੇ ਦੀ ਜਾਨ ਪ੍ਰਾਣੀ ਉੜਾਣਾ ਬਣ ਸਕੋ ਇਹ ਬਣਾਇਆ ਬਾਅਦ ਚ ਵਦਵਾਨਾ ਇਹਨਾਂ ਦਾ ਬਣਾਇਆ ਹੋਇਆ ਸਾਡੇ ਰਾਜ ਕਰੇਗਾ ਖਾਲਸਾ ਇਹਦੀ ਸਾਡਾ ਹੈਗਾ ਦੋਆਂ ਦਾ ਮੇਲ ਕਰਕੇ ਦਿਖਾਓ ਫਿਰ ਜਿਹੜਾ ਨਾਮ ਜਬ ਉਹ ਵੰਡ ਛਕੋ ਕਰਤ ਕਰੋ ਇਹ ਖਾਲਸੇ ਦਾ ਨਹੀਂ ਹੈ ਇਹ ਦੋ ਨੰਬਰ ਜਾਂਦਾ ਬਣਾਇਆ ਹੋਇਆ ਕਰਤ ਸੰਸਾਰੀ ਕਰਤਾ ਹੈ ਸੰਸਾਰੀ ਕਰਤ ਕਰਕੇ ਵੰਡ ਕੇ ਛਕਣਾ ਇਹ ਉਹ ਗੱਲ ਕਰਦੇ ਨੇ ਸਾਡੀ ਤਾਂ ਕਰਤਾ ਹੀ ਨਹੀਂ ਹੈ ਕਰਤ ਕਰਮ ਕੇ ਵਿਚੜੇ ਕਰ ਕਿਰਪਾ ਮਿਲੋ ਰਾਮ ਕਰਤ ਕਰਮ ਤਾਂ ਵਿਛੜਦਾ ਸਾਨੂੰ ਇਹ ਕਹਿੰਦੇ ਨੇ ਕਰਤ ਕਰੋ ਜਿਹੜੇ ਲੋਕ ਕਹਿੰਦੇ ਨੇ ਕਰਤ ਕਰੋ ਗੁਰਬਾਣੀ ਕਹਿੰਦੀ ਹੈ ਕਰਤ ਕਰਮ ਕੇ ਵਿਚੜੇ ਕਰ ਕਿਰਪਾ ਮਿਲੋ ਰਾਮ ਕਰਤ ਕਰਮ ਨੇ ਸਾਨੂੰ ਬਿਛੜ ਦਿੱਤਾ ਤੂੰ ਇਹ ਰਾਮ ਕਿਰਪਾ ਕਰਕੇ ਬੁਲਾ ਲਾ ਕਰਤ ਕਰਮ ਕਰਨ ਵਾਲਾ ਫਾਲੇ ਜੀ ਨਹੀਂ ਚੱਲਦਾ ਹੁੰਦਾ ਇੱਲਾ ਤੂੰ ਸੀ ਕਮਾ ਲਿਆ ਉਹਨੂੰ ਵੰਡ ਕੇ ਝਗੋ ਤੇਰਾ ਨਾ ਤਾਂ ਵੰਡ ਕੇ ਝਗੜਾ ਨਾ ਕੁਝ ਮੈਂ ਕਮਾਇਆ ਮੇਰਾ ਹੋ ਗਿਆ ਨਾ ਉਸ ਨੂੰ ਵੰਡ ਕੇ ਝਗੜਾ ਨਾ ਇਹ ਤਾਂ ਬੁੱਠੀ ਮੱਤ ਇਹ ਤਾਂ ਗੁਰਮੱਤਿ ਖਿਲਾਫ ਹੈ ਗੱਲ ਇਹ ਦੋ ਨੰਬਰ ਦਾ ਨਾ ਬਣਾਇਆ ਹੋਇਆ ਇਹ ਬਤ ਇਹ ਬਣਾਇਆ ਯਾੜਾ ਡੇਰਾ ਜੀ ਦਾ ਸਾਧ ਆ ਗਿਆ ਉਹਨਾਂ ਦੀ ਇਹਨਾਂ ਨੂੰ ਕੀ ਪਤਾ ਇਸੇ ਦਾ ਪ੍ਰਚਾਰ ਕਰਦੇ ਨੇ ਸਪੋਕਸਮੈਨ ਉਹ ਨਹੀਂ ਉਹਨਾਂ ਨੂੰ ਕੀ ਪਤਾ ਸਾਡਾ ਕੀ ਹੈ ਪਰਚਾ ਸ਼ਬਦ ਪੂਜਾ ਅਕਾਲ ਦੀ ਦਰਿਆਰ ਖਾਲਸੇ ਦਾ ਕੋ ਕਰਤ ਕਰੋ ਬਣ ਛਕੋ ਇਹਦੇ ਵਿੱਚ ਅਕਾਲ ਆਇਆ ਹੀ ਨਹੀਂ ਦੱਸੋ ਗੱਲ ਕਿੱਥੇ ਅਕਾਲ ਕਿੱਥੇ ਆਇਆ ਜਿਹਦੀ ਆ ਚਰਚਾ ਚੱਲਦੀ ਹੈ ਜਿਹਦੀ ਚਰਚਾ ਇੱਕ ਕਾਰ ਸਤਨਾਉ ਕਰਤਾ ਪੁਰਖ ਮੇਰ ਪੌਡਰ ਵੇ ਅਕਾਲ ਮੁਰ ਤੇ ਜਿਹਦੀ ਸਾਇਪਕ ਦੀ ਗੱਲ ਕਿੱਥੇ ਰਹਿ ਗਈ ਤੇ ਇਹ ਗੱਲ ਵਿਸੋ ਗਈ ਉਹਦੇ ਚੋਂ ਬਣ ਛਕੋ ਜੋ ਬਣ ਛਕੋ ਅੱਜ ਵੀ ਅਸਿ ਕਰਤ ਕਰੋ ਹੱਥਾਂ ਨਾਲ ਨਾਮ ਜਪਣਾ ਵਾਲਾ ਨਾਲ ਨਾਮ ਵਾਲਾ ਨਾਲ ਨਾਮ ਜਪਣਾ ਸੀ ਨਾ ਆ ਕਰਤ ਕਰਨੀ ਹੈ ਜਿਹੜੀ ਇਹਨੂੰ ਕਰਤ ਮੰਨਦੇ ਨੇ ਇਹ ਕੰਮ ਆ ਕਰਤ ਨਹੀਂ ਹੈ ਹੱਥ ਪੈਰ ਕਰ ਕੰਬ ਸਭ ਕਰਤ ਕੀ ਹੈ ਕਰਤੇ ਸ਼ਬਦ ਵਿਚਾਰ ਇਹ ਆ ਕਰਤ ਕਲਪਣਾ ਹੈ ਆ ਕਰਤ ਸ਼ਬਦ ਵਿਚਾਰ ਹੈ ਦੋ ਗ੍ਰੰਥੀ ਕਰਤਾ ਗ੍ਰੰਥੀ ਸਰਬੰਦੇ ਲੈਵਲ ਤੇ ਕਰਤ ਮੰਦੇ ਲੈਵਲ ਤੇ ਜੇ ਦਾ ਕਲਪਨਾ ਕੀਤੀ ਹੈ ਤਾਂ ਨਾ ਵਿਛੜੂਗਾ ਉਹਦੇ ਨਾਲ ਜੇ ਸ਼ਬਦ ਵਿਚਾਰ ਕੀਤੀ ਹੈ ਘਰਬ ਦੀ ਕਰਤ ਕੀ ਹੈ ਸ਼ਬਦ ਵਿਚਾਰ ਜੇ ਗੁਰਬਾਣੀ ਵਿਚਾਰੀਏ ਰੜਕੀ ਹੈ ਉਹ ਤੁਹਾਨੂੰ ਜ਼ਿਕਰ ਕਰਤ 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 ਰੜਬ ਦੀ ਇਹ ਜੋ ਜਿਹੜਾ ਮਿਲਿਆ ਉਹਨੂੰ ਮੰਨ ਕੇ ਛੱਡ ਨਹੀਂ ਤਾਂ ਗੱਲ ਬੰਦਿਆਂ ਅਸੀਂ ਜੋ ਅਸੀਂ ਖਤ ਰੜਕੇ ਆ ਜਿਸ ਨੂੰ ਸਮਝਿਆ ਉਹਨੂੰ ਮੰਨ ਕੇ ਸਾਰਿਆਂ ਨੂੰ ਮੰਨ ਲੈਣਾ ਉਹ ਗੱਲ ਤਾਂ ਅਲੱਗ ਹੈ ਪਰ ਉਹਦਾ ਬੜਨ ਦੀ ਗੱਲੇ ਉਹਨਾਂ ਕੋਲ ਤਾਂ ਗੱਲੇ ਨਹੀਂ ਹੈ ਉਹ ਤਾਂ ਬਾਹਰਲੀ ਕਰਦੀ ਗੱਲ ਕਰਦੇ ਨੇ ਨੱਗਰ ਬਾਹਰ ਹੈ ਉਹਨਾਂ ਦਾ ਇਹ ਸਾਰੇ ਧਰਮ ਤੋਂ ਸਖੜੇ ਨੇ ਲੋਕ ਪਤਾ ਹੀ ਨਹੀਂ ਧਰਮ ਕੀ ਹੁੰਦਾ ਇਹ ਤਾਂ ਵਿਦਵਾਨਾਂ ਦੀ ਆ ਜਿਹੜੇ ਵਿਸਲਾਂ ਵਾਲੇ ਨੇ ਉਹਨਾਂ ਦੀ ਗੱਲ ਹੈ ਇਹ ਵਿਸਲਾਂ ਵਾਲਿਆਂ ਦਾ ਧਰਮ ਬਣਾਇਆ ਹੋਇਆ ਦੋ ਨੰਬਰ ਦਾ ਇਹਨਾਂ ਦੋ ਨੰਬਰ ਦਾ ਧਰਮ ਦੋ ਨੰਬਰ ਦੇ ਧਰਮ ਦੇ ਵਿਦਵਾਨਾਂ ਕੋ ਪ੍ਰਚਾਰ ਹੈ ਇੱਕ ਨੰਬਰ ਦਾ ਧਰਮ ਹੈ ਆ ਗੁਰਬਾਨੀ ਤੇ ਦੋਨੋਂ ਪਰਦਾ ਸਾਰੇ ਪੂਜਾ ਅਕਾਲ ਕੀ ਅਕਾਲ ਕੀਏ ਫਿਰ ਅੰਦੀ ਅਕਾਲ ਉਹਦੇ ਚੋਂ ਤਾਂ ਪੂਜਾ ਹੀ ਨਿਕਲ ਗਈ ਬਾਣੀ ਚੱਕ ਲਾਂ ਕਰਤਕਾਰ ਦੀ ਨਾਮ ਜਪਣ ਪੂਜਾ ਕਿੱਥੇ ਆ ਤਨਮਨ ਅਰਪੂ ਪੂਜੀ ਚੜਾਉ ਵਾਲੀ ਗੱਲ ਕਿੱਥੇ ਗਈ ਬਾਣੀ ਚ ਚੱਲਣ ਵਾਲੀ ਗੱਲ ਉੱਥੇ ਕਿੱਥੇ ਆ ਦੋਈ ਗੱਲਾਂ ਬੜੀਆਂ ਨੇ ਬਾਣੀ ਚੱਲਣ ਤੇਰਾ ਬਾਣਾ ਮੀਠਾ ਲਾ ਕੇ ਨਾ ਬਦਾਰਤ ਨਾਨਕ ਬੰਦੇ ਨਾਮ ਉਥੇ ਕਿੱਥੇ ਆ ਜਿਹੜਾ ਉਹ ਨਾਮ ਹੈ ਨਾ ਨਾਮ ਜਪਣਾ ਉਹ ਨਾਮ ਜਪਣਾ ਹੀ ਨਹੀਂ ਹੈ ਉਹ ਸਾਰਾ ਨਾਮ ਜਪਣਾ ਜੇ ਸਾਰਾ ਨਾ ਪ੍ਰਚਾਰ ਕੀਤਾ ਹੋਇਆ ਉਹੀ ਹਸਾਰ ਹੁਲ ਕਰਦੇ ਨਾਮ ਜਪਣਾ ਨਹੀਂ ਆ ਨਾਮ ਹੈ ਨਹੀਂ ਨਾਮ ਨਾਮ ਦਾ ਗਿਆਨ ਹੁੰਦਾ ਐਸਾ ਗਿਆਨ ਜਬੋ ਵਨ ਮੇਰੇ ਗਾਜੇ ਬੋਰਡ ਕਿਵੇਂ ਜਪੋਗੇ ਨਾਮ ਕੀਆ ਗੁਰਬਾਣੀ ਨੂੰ ਸਮਝਣਾ ਨਾ ਜਪਣਾ ਸਿਰਫ ਜਪਣ ਨਾਲ ਤਾਂ ਜਾਨਣਾ ਆਇਆ ਸਮਝਣਾ ਹੁੰਦਾ ਬਾਹਰ ਕੋਈ ਚ ਵੀ ਇਹੀ ਅਰਥ ਦੇ ਕੀ ਦਿੱਤੇ ਉਹ ਜਪਣ ਨਾਲ ਤਾਂ ਜਾਨਣਾ ਆਇਆ ਸਮਝਣਾ ਹੁੰਦਾ ਰੈਪੀਟੇਸ਼ਨ ਜਪਣ ਦਾ ਮਤਲਬ ਨਹੀਂ ਹੈ ਬਾਰ ਬਾਰ ਉਚਾਰਨ ਕਰਨਾ ਗੁਰਬਾਣੀ ਦੀ ਮੰਦੀ ਉਹ ਤਾਂ ਕਹਿੰਦਾ ਹਰ ੜ੍ਹ ਵੀ ਤੂੰ ਤੂੰ ਕਰੇ ਉਹ ਤਾਂ ਹਰ ੜ੍ਹ ਵੀ ਤੂੰ ਤੂੰ ਕਰਦਾ ਬਾਰ ਬਾਰ ਇੱਕ ਸ਼ਬਦ ਨੂੰ ਰਟਣਾ ਨਾਮ ਜਪਣਾ ਨਹੀਂ ਹੈ ਗੁਰਬਾਣੀ ਦੀ ਬੰਦੀ ਇਹ ਇਹ ਕਰਤਾ ਸ਼ਬਦ ਵਿਚਾਰ ਕਰਨਾ ਕਰਤਾ ਇਹ ਕਿਰਤ ਵਰਤ ਧਰਮ ਦੀ ਕਰਤਾ ਹੈ ਇੱਕ ਧਰਮ ਦੀ ਕਰਤਾ ਇੱਕ ਅਧਰਮ ਦੀ ਕਰਤਾ ਅਧਰਮ ਦੀ ਕਰਤ ਕੀ ਹੈ ਦੂਏ ਦਾ ਹੱਕ ਖੋਲ ਕਲਪਨਾ ਕਰਨੀ ਮੈਨੂੰ ਵੱਧ ਮਿਲ ਜਵੇ ਰਬ ਨੇ ਆ ਕਿਉਂ ਨਹੀਂ ਕੀਤਾ ਕਿਉਂ ਕਰਤਾ ਇਹ ਤੁਹਾਨੂੰ ਜ਼ਿਕਰਤਾ ਹੁਕਮ ਦਾ ਵਿਰੋਧ ਕਰਨਾ ਤਰਪ ਦੀ ਕਰਤਾ ਹੁਕਮ ਦੇ ਅਨੁਸਾਰ ਚੱਲਣਾ ਤਰਪ ਦੀ ਕਰਤਾ ਜਦੋਂ ਬਣਿਆ ਹੋਵੇ ਪ੍ਰਵਾਨ ਦਰਗਾਹ ਪ੍ਰਵਾਨ ਹੋਣ ਵਾਸਤੇ ਹੁਕਮ ਨਾਲ ਪਊਗਾ ਉਹ ਤੇ ਹੁਕਮ ਦੀ ਗੱਲ ਕਿੱਥੇ ਕਰਤ ਕਰਨਾ ਵੰਡ ਸਕਣਾ ਹੁਕਮ ਦੇ ਲੈ ਨਹੀਂ ਹੁਕਮ ਤਾਂ ਖਾਰਜ ਕਰਤਾ ਉਥੋਂ ਬਿਲਕੁਲ ਕੋਈ ਤੇ ਆਪਣੀ ਮਰਜ਼ੀ ਹੈ ਬੰਨ ਛਕਣਾ でかって